ਵਧਾਊਗੀ ਪਾਣੀ ਤਾਂ ਹੋਰ ਵੀ ਬਾਹਲਾ ਦੂ ਇਹ।
ਗਾਰੰਟੀ ਇੱਕ ਇੱਕ ਤਾਂ ਇਹ ਵੀ ਆ ਆ ਆ ਖੜ ਜਾ, ਆ ਚੀਜ਼ ਨੀਵੀਂ ਕਰ,
ਆ ਹੁਣ ਦੇਖੋ ਜੀ, ਕਰੋ ਚੈੱਕ
ਨੀਵੀਂ ਕਰ, ਨੀਵੀਂ ਨੀਵੀਂ ਕਰ।
ਕਿੰਨੇ ਤੇ ਚੱਲੀ ਜਾਂਦੀ ਹੁਣ ਇਹ। ਛਿਆਲੀ ਤੇ।
ਇਹ ਤਾਹਾਂ ਤਾਹਾਂ ਕਰ ਦਿੰਦੇ ਆ ਯਾਰ, ਗੇੜਾ ਨਹੀਂ ਖਵਾਉਂਦੇ। ਆ ਆਹ ਚੀਜ਼ ਨੀਵੀਂ ਕਰ ਦਿੰਦੇ ਆ ਇਹ। ਉਹ ਉਹ ਤਾਂ ਉਹ ਮੈਂ ਮੈਂ ਸਾਡੇ ਵਾਲੀ ਧੂੜੀ ਇਹਨਾਂ ਦੀ ਹੈ। ਇਹ ਦੋ ਗੇੜੀ ਖਵਾਉਂਦੇ ਆ, ਤੜਕੇ ਆਈ ਨੀਵੀਂ ਕਰਦੇ ਆ, ਪਿਛਲੇ ਪੈਰ ਇੱਧਰ ਨੂੰ ਕਰਦੇ ਆ। ਦੁਪਹਿਰੇ ਜਮਾ ਸਿੱਧੀ ਹੋ ਕੇ ਇਹਦੇ ਤੇ ਤਾਹਾਂ ਹੋ ਜਾਂਦੀ ਹੈ। ਅਸੀਂ ਗੇੜਾ ਖਵਾ ਦਿੰਦੇ। ਅੱਛਾ, ਸਾਡੀਆਂ ਉਹ ਉੱਤੇ ਨਹੀਂ ਮਿਲ ਕਰਦੇ, ਤੂੰ ਗੇੜਾ ਤੜਕੇ ਸਾਡੀ ਇੱਧਰ ਨੂੰ ਹੁੰਦੀ ਹੈ, ਦੁਪਹਿਰੇ ਅਸੀਂ ਐਂ ਗੇੜਾ ਖਵਾ ਦਿੰਦੇ, ਐਂ ਗੇੜਾ ਖਵਾ ਕੇ ਇੱਧਰ ਨੂੰ ਕਰ ਦਿੰਦੇ।
ਸੂਰਜ ਘੱਟ ਦੀਂਦਾ ਥੋੜਾ ਜਿਹਾ, ਬੱਦਲਵਾਈ ਹੈਗੀ ਐ।
ਪਿੱਛੇ ਕਰ ਦਿੰਦੇ ਆ ਤੂੰ
ਚਾਰ ਇੰਚੀ ਪਾਈਪ ਹੈ।
ਅਸੀਂ ਪਹਿਲਾਂ ਕਰਦੇ ਸੀ, ਫਿਰ ਜਦੋਂ ਉਹਨਾਂ ਤੋਂ ਮੋਟਰ ਕਰਵਾਈ, ਫਿਰ ਉਹਨੇ ਆਇਆ ਉਹਨੇ ਤਾਂ।